ਮਾਸਟਰ ਕਹਿੰਦਾ ਹਾਂ ਵੀ, ਕਹਿੰਦਾ ਮੈਨੂੰ ਪੰਦਰਾਂ ਫਲਾਂ ਦੇ ਨਾਂ ਦੱਸ। ਟੀਟੂ ਕਹਿੰਦਾ ਜੀ ਸੇਬ, ਅੰਬ ਤੇ ਅਮਰੂਦ। ਮਾਸਟਰ ਕਹਿੰਦਾ ਸਾਬਾਸ਼ ਏ, ਕਹਿੰਦਾ ਬਾਰਾਂ ਹੋਰ ਰਹਿ ਗਏ, ਕਹਿੰਦਾ ਬਾਰਾਂ ਦੇ ਨਾਂ ਦੱਸ। ਕਹਿੰਦਾ ਜੀ ਇੱਕ ਦਰਜਨ ਕੇਲੇ। ਇੱਕ ਤਾਇਆ ਆਪਦੇ ਆਖਰੀ ਸਾਹਾਂ ਤੇ ਸੀ। ਘਰ ਦੇ ਉਹਨੂੰ ਕਹਿੰਦੇ ਹੁਣ ਤਾਂ ਆਖਰੀ ਸਾਹਾਂ ਤੇ ਐ, ਰੱਬ ਕੋਲ ਜਾਣ ਵਾਲਾ ਹੈ, ਹੁਣ ਤਾਂ ਰੱਬ ਦਾ ਨਾਂ ਲੈ ਲੈ। ਹੂੰ ਤਾਇਆ ਕਹਿੰਦਾ ਹੁਣ ਰੱਬ ਦਾ ਨਾਂ ਲੈ ਕੇ ਕੀ ਕਰਨਾ ਹੈ, ਦਸ ਮਿੰਟਾਂ ਨੂੰ ਤਾਂ ਆਹਮਣਾ ਸਾਹਮਣਾ ਹੋ ਜਾਣਾ ਹੈ। ਰੇਲਵੇ ਸਟੇਸ਼ਨ ਤੇ ਪੱਪੂ ਤੋਂ ਟੀਟੀ ਨੇ ਟਿਕਟ ਮੰਗ ਲਈ। ਪੱਪੂ ਕਹਿੰਦਾ ਜੀ ਮੈਂ ਤਾਂ ਟ੍ਰੇਨ ਤੇ ਆਇਆ ਹੀ ਨਹੀਂ। ਕਹਿੰਦਾ ਟੀਟੀ ਕਹਿੰਦਾ ਕੀ ਸਬੂਤ ਆ, ਕਹਿੰਦਾ ਤੂੰ ਟ੍ਰੇਨ ਤੇ ਨਹੀਂ ਆਇਆ? ਕਹਿੰਦਾ ਜੀ ਆਹੀ ਤਾਂ ਸਬੂਤ ਆ, ਮੇਰੇ ਕੋਲ ਟਿਕਟ ਹੈ ਨਹੀਂ। ਕੁੱਦਾ ਪੁੱਠਾ ਲਮਕ ਰਿਹਾ ਸੀ। ਮੰਗੂ ਕਹਿੰਦਾ ਉਹ ਕੀ ਹੋ ਗਿਆ, ਪੁੱਠਾ ਕਿਉਂ ਲਮਕੀ ਜਾਂਦਾ? ਕੁੱਦਾ ਕਹਿੰਦਾ ਯਾਰ ਕੁਛ ਨਹੀਂ, ਮੈਂ ਸਿਰ ਦੀ ਗੋਲੀ ਲਈ ਸੀ, ਕਿਤੇ ਢਿੱਡ 'ਚ ਨਾ ਵਗ ਜੇ। ਮਾਸਟਰ ਕਹਿੰਦਾ ਹਾਂ ਵੀ ਬੱਚਿਓ, ਚੰਦ ਤੇ ਪਹਿਲਾ ਕਦਮ ਰੱਖਣ ਵਾਲੇ ਬੰਦੇ ਦਾ ਨਾਂ ਦੱਸੋ। ਘੁੱਲਾ ਕਹਿੰਦਾ ਜੀ ਨੀਲ ਆਰਮਸਟਰੋਂਗ। ਮਾਸਟਰ ਕਹਿੰਦਾ ਕਿਆ ਬਾਤ ਆ ਬਈ। ਤੇ ਕਹਿੰਦਾ ਹੁਣ ਦੂਜਾ ਕਦਮ ਰੱਖਣ ਵਾਲੇ ਦਾ ਨਾਂ ਦੱਸੋ। ਕਹਿੰਦਾ ਜੀ ਦੂਜਾ ਕਦਮ ਵੀ ਉਹਨੇ ਰੱਖਿਆ, ਉਹ ਕਿਹੜਾ ਲੰਗੜਾ ਸੀ। ਸਾਂਤਾ ਇੱਕ ਵਾਰੀ ਜੰਗਲ ਚੋਂ ਜਾ ਰਿਹਾ ਸੀ, ਉਹਨੂੰ ਨਾ ਚੜੇਲ ਟੱਕਰ ਗਈ ਮੂਹਰੇ। ਕਹਿੰਦੀ ਹਾ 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 ਮੈਂ ਚੜੇਲ ਆ। ਕਹਿੰਦੀ ਸਾਂਤਾ ਕਹਿੰਦਾ ਤੈਨੂੰ ਪਤਾ ਮੈਂ ਤੇਰੀ ਇੱਕ ਭੈਣ ਦਾ ਘਰ ਵਾਲਾ। ਇੱਕ ਸ਼ਿਪ ਦੇ ਵਿੱਚ ਤਿੰਨ ਸੌ ਪਾਗਲ ਜਾ ਰਹੇ ਸੀ। ਸ਼ਿਪ ਡੁੱਬਿਆ ਵੀ ਨਹੀਂ, ਪਰ ਉਹ ਸਾਰੇ ਮਰ ਗਏ। ਪਤਾ ਕਿਵੇਂ? ਸਮੁੰਦਰ ਦੇ ਵਿਚਾਲੇ ਜਾ ਕੇ ਸ਼ਿਪ ਖਰਾਬ ਹੋ ਗਿਆ, ਸਾਰੇ ਥੱਲੇ ਉਤਰ ਕੇ ਧੱਕਾ ਲਾਉਣ ਲੱਗ ਗਏ। ਗੋਲੇ ਤੇ ਬਿਜਲੀ ਦੀ ਤਾਰ ਡਿੱਗ ਪਈ। ਗੋਲਾ ਤੜਫ ਤੜਫ ਕੇ ਮਰਨੀ ਵਾਲਾ ਸੀ। ਅਚਾਨਕ ਉਹਨੂੰ ਯਾਦ ਆਇਆ ਵੀ ਦੋ ਦਿਨਾਂ ਤੋਂ ਬਿਜਲੀ ਤਾਂ ਬੰਦ ਹੈ। ਫਿਰ ਉਹ ਹੱਸ ਕੇ ਬੋਲਿਆ, ਕਹਿੰਦਾ ਯਾਰ ਸ਼ੁਕਰ ਆ ਯਾਦ ਆ ਗਿਆ, ਨਹੀਂ ਤਾਂ ਕਹਿੰਦਾ ਮਰ ਹੀ ਗਏ ਸੀ। ਸੰਜੂ ਕਹਿੰਦਾ ਬੱਬੂ ਨੂੰ, ਕਹਿੰਦਾ ਤੈਨੂੰ ਐ ਪਤਾ ਜਿਹੜੀ ਚਾਈਨਾ ਦੀ ਦੀਵਾਰ ਹੈ ਉਹ ਸੱਤ ਅਜੂਬਿਆਂ ਦੇ ਵਿੱਚ ਸ਼ਾਮਲ ਕਿਉਂ ਹੋਈ ਵੀ ਆ, ਉਹ ਇੰਨੀ ਮਜ਼ਬੂਤ ਕਿਉਂ ਆ? ਬੱਬੂ ਕਹਿੰਦਾ ਨਾ ਯਾਰ ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਉਹ ਚੀਨੀਆਂ ਦੁਆਰਾ ਬਣਾਈ ਗਈ, ਚਾਈਨਾ ਦੁਆਰਾ ਬਣਾਈ ਗਈ ਪਹਿਲੀ ਉਹ ਇੱਕ ਚੀਜ਼ ਹੈ ਜਿਹੜੀ ਇੱਥੋਂ ਤੱਕ ਇੰਨੇ ਟਾਈਮ ਤੱਕ ਟਿਕੀ ਹੋਈ ਆ। ਨਹੀਂ ਚਾਈਨਾ ਦਾ ਸਮਾਨ ਕਹਿੰਦਾ ਆਉਂਦਾ ਬਾਅਦ ਚ, ਪਹਿਲਾਂ ਖਰਾਬ ਹੋ ਜਾਂਦਾ। ਪਹਿਲਾਂ ਮੈਂ ਕਿਰਾਏ ਦੇ ਘਰ ਵਿੱਚ ਰਹਿੰਦਾ ਸੀ, ਫਿਰ ਮੈਂ ਮਕਾਨ ਮਾਲਕ ਨੂੰ ਆਈ ਪੀ ਐਲ 'ਚ ਲੱਗਣ ਵਾਲੇ ਸੱਟੇ ਬਾਰੇ ਦੱਸਿਆ, ਹੁਣ ਉਹ ਵੀ ਮੇਰੇ ਨਾਲ ਕਿਰਾਏ ਦੇ ਘਰ 'ਚ ਹੀ ਰਹਿੰਦਾ।
ਪਿਓ ਕਹਿੰਦਾ ਪੁੱਤ ਨੂੰ, ਕਹਿੰਦਾ ਪੁੱਤਰ ਤੂੰ ਸ਼ੇਰ ਦਾ ਪੁੱਤਰ ਐ ਤੇ ਸ਼ੇਰ ਮੈਂ ਆ। ਜਵਾਕ ਬੋਲਦਾ, ਕਹਿੰਦਾ ਡੈਡੀ ਸਹੀ ਗੱਲ ਕਹੀ, ਮੈਨੂੰ ਮਾਸਟਰ ਵੀ ਸਕੂਲ 'ਚ ਆਹੀ ਕਹਿ ਰਹੇ ਸੀ ਵੀ ਤੂੰ ਕਿਸ ਜਾਨਵਰ ਦਾ ਬੱਚਾ ਹੈ। ਇੱਕ ਮੰਗਤਾ ਰੋਜ਼ ਮੰਗ ਮੰਗ ਕੇ ਖਾਂਦਾ ਅੱਕ ਗਿਆ ਸੀ, ਥੱਕ ਗਿਆ ਸੀ। ਇੱਕ ਦਿਨ ਉਹ ਰੱਬ ਨੂੰ ਕਹਿੰਦਾ, ਰੱਬਾ ਮੈਨੂੰ ਕੋਈ ਇਹੋ ਜਿਹੀ ਚੀਜ਼ ਖਾਣ ਨੂੰ ਦੇ ਦੇ ਜਿਹੜੀ ਮੈਂ ਖਾਈ ਜਾਵਾਂ ਤੇ ਮੁੱਕੇ ਵੀ ਨਾ। ਰੱਬ ਕਹਿੰਦਾ ਆਹ ਲੈ ਪੁੱਤ, ਕਹਿੰਦਾ ਚਿੰਗਮ। ਇੱਕ ਦਿਨ ਕਿਸੇ ਦੇ ਘਰੇ ਚੋਰ ਵੜਿਆ ਆ। ਖੜਕਾ ਸੁਣ ਕੇ ਮਕਾਨ ਮਾਲਕ ਦੀ ਅੱਖ ਖੁੱਲ ਗਈ। ਮਕਾਨ ਮਾਲਕ ਕਹਿੰਦਾ ਕੌਣ? ਚੋਰ ਕਹਿੰਦਾ ਮਿਆਉ। ਮਕਾਨ ਮਾਲਕ ਕਹਿੰਦਾ ਕੌਣ ਹੈ? ਚੋਰ ਕਹਿੰਦਾ ਮਿਆਉ। ਮਕਾਨ ਮਾਲਕ ਫੇਰ ਕਹਿੰਦਾ, ਕਹਿੰਦਾ ਕੌਣ ਹੈ? ਉਹ ਕਹਿੰਦਾ ਹਿੱਲਿਆ ਹੋਇਆ ਮੈਂ ਬਿੱਲੀ ਆ। ਪਿਓ ਕਹਿੰਦਾ ਤੇਰੇ ਰਿਜ਼ਲਟ ਦਾ ਕੀ ਬਣਿਆ? ਮੁੰਡਾ ਕਹਿੰਦਾ ਡੈਡੀ ਹੈੱਡ ਮਾਸਟਰ ਦਾ ਮੁੰਡਾ ਵੀ ਫੇਲ ਹੋ ਗਿਆ। ਪਿਓ ਕਹਿੰਦਾ ਤੂੰ? ਡੈਡੀ ਕਹਿੰਦਾ ਡਾਕਟਰ ਦਾ ਮੁੰਡਾ ਵੀ ਫੇਲ ਹੋ ਗਿਆ। ਤੇ ਕਹਿੰਦਾ ਤੇਰਾ ਕੀ ਬਣਿਆ? ਡੈਡੀ ਕਹਿੰਦਾ ਵਕੀਲ ਦਾ ਮੁੰਡਾ ਵੀ ਫੇਲ ਹੋ ਗਿਆ। ਕਹਿੰਦਾ ਨਲਾਇਕਾ ਤੇਰਾ ਕੀ ਬਣਿਆ? ਕਹਿੰਦਾ ਡੈਡੀ ਤੂੰ ਕਿਹੜਾ ਯਾਰ ਰਜਨੀਕਾਂਤ ਆ? ਕਹਿੰਦਾ ਤੇਰਾ ਮੁੰਡਾ ਵੀ ਫੇਲ ਹੋ ਗਿਆ। ਮਾਸਟਰ ਕਹਿੰਦਾ ਪਾਣੀ 'ਚ ਰਹਿਣ ਵਾਲੇ ਪੰਜ ਜੀਵਾਂ ਦੇ ਨਾਮ ਦੱਸ। ਗੋਲੂ ਕਹਿੰਦਾ ਜੀ ਡੱਡੂ। ਮਾਸਟਰ ਕਹਿੰਦਾ ਸ਼ਾਬਾਸ਼। ਕਹਿੰਦਾ ਬਾਕੀ ਚਾਰ? ਕਹਿੰਦਾ ਜੀ ਡੱਡੂ ਦੀ ਮੰਮੀ, ਡੱਡੂ ਦਾ ਡੈਡੀ, ਡੱਡੂ ਦਾ ਭਾਈ, ਡੱਡੂ ਦੀ ਭੈਣ। ਪਿਓ ਕਹਿੰਦਾ ਉਹਦੇ ਮੁੰਡੇ ਨੂੰ, ਕਹਿੰਦਾ ਪੁੱਤ ਪੰਜ ਤੋਂ ਬਾਅਦ ਕੀ ਆਉਂਦਾ? ਕਹਿੰਦਾ ਡੈਡੀ ਛੇ ਤੇ ਸੱਤ। ਕਹਿੰਦਾ ਸ਼ਾਬਾਸ਼। ਕਹਿੰਦਾ ਸੱਤ ਤੋਂ ਬਾਅਦ? ਕਹਿੰਦਾ ਅੱਠ, ਨੌ, ਦਸ। ਕਹਿੰਦਾ ਵੈਰੀ ਗੁੱਡ। ਕਹਿੰਦਾ ਦਸ ਤੋਂ ਬਾਅਦ? ਕਹਿੰਦਾ ਡੈਡੀ ਗੋਲਾ, ਬੇਗੀ, ਬਾਦਸ਼ਾਹ। ਸੰਤਾ ਪਾਰਟੀ ਦੇ ਵਿੱਚੋਂ ਲੇਟ ਘਰੇ ਗਿਆ। ਅਗਲੇ ਦਿਨ ਉਹ ਦੋਸਤ ਕਹਿੰਦੇ, ਉਹ ਤੈਨੂੰ ਕਹਿੰਦੇ ਘਰ ਵਾਲੇ ਨੇ ਕੁਛ ਕਿਹਾ ਨਹੀਂ? ਕਹਿੰਦਾ ਨਾ ਨਾ ਕੁਛ ਖਾਸ ਨਹੀਂ, ਆਹ ਦੋ ਦੰਦ ਤਾਂ ਕਹਿੰਦਾ ਮੈਂ ਪਹਿਲਾਂ ਹੀ ਕਢਾਉਣੇ ਸੀ। ਸੱਤ ਸਾਧੂ ਆਪਦੇ ਆਪਦੇ ਤੱਪੜ ਤੇ ਬੈਠੇ ਸੀ। ਇੱਕ ਬੰਦਾ ਆਇਆ ਵੱਡੇ ਸਾਧੂ ਨੂੰ ਕਹਿੰਦਾ, ਕਹਿੰਦਾ ਬਾਬਾ ਜੀ, ਕਹਿੰਦਾ ਮੈਨੂੰ ਐਂ ਦੱਸੋ ਮੈਂ ਆਪਦੀ ਘਰ ਵਾਲੀ ਨੂੰ ਕਿਵੇਂ ਕੰਟਰੋਲ 'ਚ ਕਰ ਸਕਦਾ? ਵੱਡਾ ਸਾਧੂ ਛੋਟੇ ਸਾਧੂ ਨੂੰ ਕਹਿੰਦਾ, ਕਹਿੰਦਾ ਲੈ ਕੇ ਆਓ ਵੀ ਇੱਕ ਛੋਟਾ ਤੱਪੜ ਹੋਰ ਭਾਈ ਲਈ। ਦਾਦੀ ਤੇ ਪੋਤਾ ਆਪਸ ਵਿੱਚ ਗੱਲਾਂ ਕਰ ਰਹੇ ਸੀ। ਦਾਦੀ ਕਹਿੰਦੀ ਪੁੱਤ ਉਹ ਦੇਖੀ, ਕਹਿੰਦੀ ਉਹ ਕੁੜੀ ਨੂੰ ਲੱਗਦਾ ਲਕਵਾ ਹੋ ਗਿਆ, ਕਿਵੇਂ ਉਹਦਾ ਹੱਥ ਕਹਿੰਦੀ ਐ ਤਾਹਾਂ ਜਿਹਨੂੰ ਹੋਈ ਜਾਂਦਾ ਤੇ ਮੂੰਹ ਜਮੀ ਕਹਿੰਦੀ ਪਿਚਕਿਆ ਹੋਇਆ ਲੱਗਦਾ। ਪੋਤਾ ਕਹਿੰਦਾ ਦਾਦੀ ਲਕਵਾ ਕਾਹਨੂੰ ਹੋਇਆ, ਸੈਲਫੀ ਲੈਂਦੀ ਐ। ਪਿਓ ਕਹਿੰਦਾ ਆਪਦੇ ਮੁੰਡੇ ਨੂੰ ਪਾਠ ਨਾ ਯਾਦ ਹੋਣ ਤੇ ਗੁੱਸੇ 'ਚ ਕਹਿੰਦਾ ਤੂੰ ਗਧਾ ਦੇਖਿਆ? ਕਹਿੰਦਾ ਹਾਂ ਡੈਡੀ ਦੇਖਿਆ। ਉੱਲੂ ਦੇਖਿਆ? ਕਹਿੰਦਾ ਹਾਂ ਡੈਡੀ ਕਹਿੰਦਾ ਦੇਖਿਆ। ਕਹਿੰਦਾ ਤੇਰੀ ਸ਼ਕਲ ਜਮਾ ਉਹਨਾਂ ਨਾਲ ਮਿਲਦੀ। ਮੁੰਡਾ ਬੋਲਦਾ, ਕਹਿੰਦਾ ਪਰ ਮੰਮੀ ਤਾਂ ਕਹਿੰਦੀ ਰਹਿੰਦੀ ਮੇਰੀ ਸ਼ਕਲ ਤੁਹਾਡੇ ਨਾਲ ਮਿਲਦੀ ਆ।
ਮੁੰਡੇ ਵਾਲੇ ਕੁੜੀ ਦੇ ਘਰੇ ਦੇਖਣ ਚਲੇ ਗਏ ਕੁੜੀ ਨੂੰ। ਪੰਡਤ ਕਹਿੰਦਾ ਜੀ ਛੱਤੀ ਦੇ ਛੱਤੀ ਗੁਣ ਮਿਲਦੇ ਨੇ। ਕਹਿੰਦਾ ਠੀਕ ਹੈ, ਪਰ ਮੁੰਡੇ ਵਾਲੇ ਉੱਠ ਕੇ ਫਿਰ ਵੀ ਤੁਰ ਪਏ। ਕੁੜੀ ਵਾਲੇ ਕਹਿੰਦੇ ਜੀ ਕੀ ਹੋ ਗਿਆ, ਛੱਤੀ ਦੇ ਛੱਤੀ ਗੁਣ ਤਾਂ ਮਿਲਦੇ ਨੇ। ਮੁੰਡੇ ਵਾਲੇ ਕਹਿੰਦੇ ਸਾਡਾ ਮੁੰਡਾ ਤਾਂ ਨਿਕੰਮਾ ਹੈ, ਅਸੀਂ ਕੁੜੀ ਵੀ ਨਿਕੰਮੀ ਲੈ ਲਈਏ। ਧੰਨਵਾਦ ਜੀ ਚੈਨਲ ਨੂੰ, ਵੀਡੀਓ ਨੂੰ ਇੰਨਾ ਸੋਹਣਾ ਪਿਆਰ ਦੇਣ ਲਈ। ਜੇ ਆਹ ਵੀਡੀਓ ਵੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਸੋਹਣੇ ਸੋਹਣੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਧੰਨਵਾਦ।